ਸਾਂਝਾ ਲੋਕ ਸੇਵਾ ਦਲ ਦੇ ਗੁਮਟਾਲਾ ਤੋਂ ਨਿਵਾਸੀ ਪ੍ਰਧਾਨ ਅਮਨ ਭਨੋਟ ਨੂੰ ਆਮ ਆਦਮੀ ਪਾਰਟੀ ਐਸਸੀ ਵਿੰਗ ਅੰਮ੍ਰਿਤਸਰ ਵੱਲੋਂ ਵਿਸ਼ੇਸ਼ ਤੌਰ ਤੇ ਲੋਕ ਸੇਵਾ ਵਾਸਤੇ ਸਨਮਾਨਿਤ ਕੀਤਾ ਗਿਆ, ਜਿਸ ਵਿੱਚ ਵਿਸ਼ੇਸ਼ ਤੌਰ ਤੇ ਆਮ ਆਦਮੀ ਪਾਰਟੀ ਐਸਸੀ ਵਿੰਗ ਅੰਮ੍ਰਿਤਸਰ ਦੇ ਜ਼ਿਲ੍ਹਾ ਪ੍ਰਧਾਨ ਡਾਕਟਰ ਇੰਦਰਪਾਲ ਵੀ ਪਹੁੰਚੇ ਅਤੇ ਉਹਨਾਂ ਨੇ ਸਾਂਝਾ ਲੋਕ ਸੇਵਾ ਦਲ ਦੇ ਸਾਰੇ ਮੈਂਬਰਾਂ ਨੂੰ ਵਧਾਈ ਦਿੱਤੀ ਅਤੇ ਉਹਨਾਂ ਦੀ ਸਰਾਹਨਾ ਕੀਤੀ ਕਿ ਗਰੀਬ ਧੀਆਂ ਦੇ ਵਿਆਹ, ਗਰੀਬ ਲੋਕਾਂ ਨੂੰ ਮੁਫਤ ਦਵਾਈਆਂ, ਵਿਧਵਾ ਔਰਤਾਂ ਲਈ ਰਾਸ਼ਨ ਆਦਿ ਸਹੂਲਤਾਂ ਪ੍ਰਦਾਨ ਕਰਨਾ। ਇਸ ਮੌਕੇ ਹਰਮਨਦੀਪ ਸਿੰਘ, ਬਾਵਾ ਮਨਦੀਪ ਸਿੰਘ, ਸਤਵੰਤ ਸਿੰਘ ਵਾਲੀਆ, ਗੁਰਪ੍ਰੀਤ ਸਿੰਘ, ਅੰਗਰੇਜ਼ ਸਿੰਘ, ਨਵਦੀਪ ਸਿੰਘ, ਪ੍ਰਕਾਸ਼ ਸਿੰਘ, ਪ੍ਰਿਥੀਪਾਲ ਸਿੰਘ, ਬਾਬਾ ਗੋਲਡੀ, ਮੇਜਰ ਸਿੰਘ, ਬਲਜੀਤ ਸਿੰਘ, ਅੰਸ਼ ਗੁਮਟਾਲਾ, ਆਰਿਅਨ ਭਨੋਟ, ਅਭਿਸ਼ੇਕ ਭਨੋਟ ਅਤੇ ਇਲਾਕਾ ਵਾਸੀ ਮੌਜੂਦ ਸਨ।
ਲੋਕ ਸੇਵਾ ਦਲ ਦੇ ਪ੍ਰਧਾਨ ਅਮਨ ਭਨੋਟ ਜੀ ਨੂੰ ਆਮ ਆਦਮੀ ਪਾਰਟੀ ਵੱਲੋਂ ਚੰਗੇ ਕੰਮ ਕਰਕੇ ਪ੍ਰਸ਼ੰਸਾ ਪੱਤਰ ਦਿੱਤਾ ਤੇ ਅਸੀਂ ਅਮਨ ਭਨੋਟ ਜੀ ਨੂੰ ਤੇ ਉਹਨਾਂ ਦੀ ਟੀਮ ਨੂੰ ਇੱਕ ਬੇਨਤੀ ਕਰਦੇ ਹਾਂ ਵੀ ਜਿੱਦਾਂ ਤੁਸੀਂ ਅੱਗੇ ਲੋਕ ਕੰਮ ਕਰਦੇ ਹੋ, ਲੋਕ ਸੇਵਾ ਕਰਦੇ ਹੋ ਔਰ ਲੋਕ ਸੇਵਾ ਕਰਦੇ ਰਹੋ ਔਰ ਆਪਣੇ ਦੇਸ਼ 'ਚ, ਆਪਣੇ ਇਲਾਕੇ 'ਚ, ਆਪਣੇ ਸ਼ਹਿਰ 'ਚ ਜਿਹੜਾ ਉਹ ਲੋਕ ਸੇਵਾ ਦਲ ਦਾ ਨਾਮ ਹੋਵੇ।
ਮੈਂ ਅਮਨ ਭਨੋਟ, ਸੰਚਾਲਕ ਸਾਂਝਾ ਲੋਕ ਸੇਵਾ ਦਲ ਅੰਮ੍ਰਿਤਸਰ ਤੋਂ। ਅੱਜ ਮੈਨੂੰ ਆਮ ਆਦਮੀ ਪਾਰਟੀ ਦੇ ਡਿਸਟ੍ਰਿਕਟ ਪ੍ਰੈਜ਼ੀਡੈਂਟ ਡਾਕਟਰ ਇੰਦਰਪਾਲ ਜੀ ਨੇ ਵਿਸ਼ੇਸ਼ ਸਨਮਾਨ ਪੱਤਰ ਦੇ ਕੇ ਸਨਮਾਨਿਤ ਕੀਤਾ ਵਾ ਔਰ ਮੈਂ ਇਹ ਸਮਝਦਾ ਇਹ ਸਨਮਾਨ ਮੇਰਾ ਨਹੀਂ, ਮੇਰੀ ਸਾਰੀ ਟੀਮ ਦਾ, ਮੇਰੇ ਪਰਿਵਾਰ ਦਾ, ਮੇਰੀ ਸੁਸਾਇਟੀ ਦਾ ਸਨਮਾਨ ਆ ਔਰ ਮੇਰੇ ਸਰ ਦੇ ਦਲ ਦੇ ਅਹੁਦੇਦਾਰਾਂ ਦਾ ਸਨਮਾਨ ਆ। ਔਰ ਇਹਦੇ ਵਿੱਚ ਮੇਰੀ ਸਾਰੀ ਟੀਮ ਦਾ ਮੈਂ ਤਹਿ ਦਿਲੋਂ ਧੰਨਵਾਦੀ ਹਾਂ, ਕਿਉਂਕਿ ਮੈਂ ਇਸ ਕਾਬਲ ਤੇ ਨਹੀਂ, ਬਹੁਤ ਵੱਡੇ ਵੱਡੇ ਅਹੁਦਿਆਂ ਦੇ ਸਤਿਕਾਰਯੋਗ ਅਫਸਰ ਸਾਹਿਬਾਨਾਂ ਨੇ ਮੈਨੂੰ ਇਹ ਸੇਵਾ ਲਾਈ ਤੇ ਨਿਵਾਜਿਆ ਪ੍ਰਧਾਨਗੀ ਨਾਲ। ਪਿਛਲੇ ਤਿੰਨ ਸਾਲ ਤੋਂ ਮੈਂ ਜੋ ਦਲ ਦੀ ਸੇਵਾ ਕੀਤੀ, ਉਹ ਸੇਵਾਵਾਂ ਨੂੰ ਦੇਖਦੇ ਹੋਏ ਅੱਜ ਮੈਨੂੰ ਇਹਨਾਂ ਨੇ ਸਨਮਾਨ ਪੱਤਰ ਨਾਲ ਜਿਹੜਾ ਸਨਮਾਨਿਤ ਕੀਤਾ ਹੈ। ਔਰ ਜਿਹੜੀਆਂ ਸਾਡੇ ਦਲ ਦੀਆਂ ਮੁੱਖ ਵਿਸ਼ੇਸ਼ਤਾਵਾਂ ਨੇ, ਲੋੜਵੰਦ ਲੜਕੀਆਂ ਦੀ ਮੈਰਿਜ ਕਰਦੇ ਹਾਂ ਔਰ ਪਤੀ ਰਹਿਤ ਔਰਤਾਂ ਨੂੰ ਰਾਸ਼ਨ ਦਿੰਦੇ ਹਾਂ, ਲੋੜਵੰਦ ਮਰੀਜ਼ਾਂ ਨੂੰ ਮੈਡੀਸਨ ਤੇ ਖੂਨਦਾਨ ਕਰਦੇ ਹਾਂ, ਲਵਾਰਸ ਲਾਸ਼ਾਂ ਦਾ ਸੰਸਕਾਰ ਕਰਦੇ ਹਾਂ। ਇਸ ਤੋਂ ਇਲਾਵਾ ਵਾਤਾਵਰਨ ਨੂੰ ਸਾਫ਼ ਸੁਥਰਾ ਰੱਖਣ ਲਈ ਰੁੱਖ ਲਾਉਂਦੇ ਹਾਂ ਤੇ ਸਮਾਜ ਦੀ ਸੇਵਾ ਵਿੱਚ ਚੌਵੀ ਘੰਟੇ ਹਾਜ਼ਰ ਹਾਂ। ਔਰ ਅੱਜ ਜੋ ਮਾਨ ਸਨਮਾਨ ਮਿਲਿਆ, ਮੈਂ ਬਾਰ-ਬਾਰ ਹੀ ਰਿਪੀਟ ਕਰਦਾ, ਬੇਨਤੀ ਕਰਦਾ ਕਿ ਮਾਨ ਸਨਮਾਨ ਮੇਰਾ ਨਹੀਂ, ਇਹ ਸਾਰੀ ਮੇਰੀ ਟੀਮ ਦਾ, ਸਾਰੇ ਭਰਾਵਾਂ ਦਾ, ਜਿਹੜੇ ਮੇਰੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੇ ਆ। ਔਰ ਇਹਨਾਂ ਸਾਰਿਆਂ ਵੀਰਾਂ ਦਾ ਔਰ ਤੁਹਾਡਾ ਪ੍ਰੈਸ ਮੀਡੀਆ ਦਾ ਕੀਮਤੀ ਸਮਾਂ ਕੱਢ ਕੇ ਆਉਣ ਲਈ ਤਹਿ ਦਿਲੋਂ ਧੰਨਵਾਦ।